ਹਾਂਜੀ ਦੋਸਤੋ, ਅੱਜ ਗੱਲਬਾਤ ਕਰਾਂਗੇ ਸਲਮਾ ਦੀ ਜ਼ਿੰਦਗੀ ਦੇ ਭਾਗ 6ਵੇਂ ਬਾਰੇ। ਸੋ ਭਾਗ 5ਵੇਂ ਵਿੱਚ ਤੁਸੀਂ ਵੇਖਿਆ ਵੀ ਜਿਹੜੀਆਂ ਚਕਲੇ ਅੰਦਰ ਕੁੜੀਆਂ ਰਹਿੰਦੀਆਂ ਨੇ ਵਿਚਾਰੀਆਂ, ਉਹ ਚਾਹੇ ਬਿਮਾਰ ਹੋਣ ਚਾਹੇ ਜੋ ਵੀ ਹੋਵੇ, ਪਰ ਉਹਨਾਂ ਨੂੰ ਕਸਟਮਰ ਅਟੈਂਡ ਕਰਨੇ ਜ਼ਰੂਰ ਪੈਂਦੇ ਨੇ। ਸੋ ਜਿਹੜੇ ਉਹਨਾਂ ਦੇ ਬੱਚੇ ਹੁੰਦੇ ਨੇ, ਉਹ ਵੀ ਮਾਨਸਿਕ ਤੌਰ ਤੇ ਬਹੁਤ ਹੀ ਅਤਿਆਚਾਰ ਸਹਿੰਦੇ ਨੇ। ਉਹਨਾਂ ਬੱਚਿਆਂ ਵਿੱਚ ਹੀ ਇੱਕ ਸੁਮਨ ਨਾਮ ਦੀ ਕੁੜੀ ਹੁੰਦੀ ਹੈ, ਜੋ ਕਿ ਹੌਲੀ-ਹੌਲੀ ਹੁਣ ਜਵਾਨ ਹੋ ਰਹੀ ਹੈ ਤੇ ਜਿਹੜੇ ਆਲੇ-ਦੁਆਲੇ ਦੇ ਬੱਚੇ ਨੇ ਵੱਡੇ, ਉਹ ਵੀ ਉਹਦੇ ਪਿੱਛੇ ਲੱਗੇ ਹੋਏ ਨੇ ਹੁਣ। ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹਨਾਂ ਵੀਰਾਂ ਭੈਣਾਂ ਨੇ ਸਾਡਾ ਚੈਨਲ ਹੁਣ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲੈਣ ਤੇ ਬੈਲ ਦਾ ਆਈਕਨ ਵੀ ਜ਼ਰੂਰ ਦੱਬ ਦੇਣ। ਜਦੋਂ ਸੁਮਨ ਆਪਣੀ ਮਾਂ ਕੋਲ ਚਲੀ ਗਈ ਤਾਂ ਖੋਖਾ ਮੱਟੂ ਤੇ ਹੋਰ ਬੱਚਿਆਂ ਵੱਲ ਆ ਗਿਆ। ਪੜ੍ਹਦੀ ਨਹੀਂ ਹੈਗੀ ਕਿਆ? ਮੱਟੂ ਨੇ ਅੱਖ ਦੱਬਦਿਆਂ ਪੁੱਛਿਆ ਉਹਨੂੰ। ਪੜ੍ਹ ਜਾਵੇਗੀ, ਅਜੇ ਡਰਦੀ ਐ, ਹੌਲੀ-ਹੌਲੀ ਰਸਤੇ ਤੇ ਆਵੇਗੀ। ਆ ਕੇ ਖੋਖੇ ਨੇ ਖਾਲੀ ਹੋਏ ਲਿਫਾਫੇ ਵੱਲ ਮੂੰਹ ਨਾਲ ਹਵਾ ਭਰੀ, ਫਿਰ ਉੱਪਰ ਵੱਲ ਕਰਕੇ ਦੂਸਰੇ ਹੱਥ ਨਾਲ ਧੱਫਾ ਮਾਰਿਆ, ਲਿਫਾਫਾ ਪਟਾਕੇ ਵਾਂਗ ਫਟਿਆ। ਸਾਰਿਆਂ ਨੇ ਤਾੜੀਆਂ ਮਾਰ ਕੇ ਚਾਂਬੜਾਂ ਪਾਈਆਂ। ਇਹਨਾਂ ਸਭਨਾਂ ਦੀਆਂ ਹਰਕਤਾਂ ਵਿੱਚ ਸ਼ਾਮਲ ਨਾ ਹੋ ਕੇ ਰਾਜੂ ਅਜੇ ਵੀ ਇੱਕ ਪਾਸੇ ਸਸਤ ਹੋਇਆ ਬੈਠਾ ਸੀ, ਪਰ ਇੱਕ ਖੰਭੇ ਦੀ ਰੌਸ਼ਨੀ ਹੇਠ ਕੋਈ ਪੁਰਾਣਾ ਅਖਬਾਰ ਪੜ੍ਹ ਰਿਹਾ ਹੈ। ਮੱਟੂ, ਤੈਨੂੰ ਪੜ੍ਹਨਾ ਆਉਂਦਾ ਕਿਆ? ਅਚਾਨਕ ਖੋਖੇ ਨੇ ਪੁੱਛਿਆ। ਹਾਂ, ਜਦੋਂ ਮੈਂ ਸਕੂਲ ਛੱਡਿਆ ਪੰਜਵੀਂ ਕਲਾਸ 'ਚ ਬੈਠਦਾ ਸੀ, ਮੱਟੂ ਨੇ ਚੌੜਾ ਹੋ ਕੇ ਕਿਹਾ। ਫਿਰ ਹੁਣ ਕਿਉਂ ਨਹੀਂ ਜਾਂਦਾ? ਸਾਲਾ ਟੀਚਰ ਬਾਰ-ਬਾਰ ਫਾਦਰ ਦਾ ਨਾਮ ਪੁੱਛਦਾ ਸੀਗਾ। ਇੱਕ ਦਿਨ ਮੈਂ ਆਖ ਦਿੱਤਾ ਵੀ ਮੇਰੇ ਬਾਪ ਦਾ ਨਾਮ ਨਹੀਂ ਹੈਗਾ। ਸਾਰੀ ਕਲਾਸ ਹੱਸ ਪਈ। ਦੂਸਰੇ ਲੜਕੇ ਮੈਨੂੰ ਚਿੜਾਉਣ ਲਈ ਛੇੜਦੇ, ਤੇਰੀ ਮਾਂ ਪੇਸ਼ਾ ਕਰਦੀ ਹੈ। ਮੈਂ ਆਖ ਦਿੰਦਾ ਵੀ ਪੇਸ਼ਾ ਤਾਂ ਸਭ ਕਰਦੇ ਨੇ। ਭਲਾ ਖੋਖਾ, ਪੇਸ਼ਾ ਮਾਨੇ ਕੰਮ ਹੁੰਦਾ ਨਾ? ਫਿਰ ਉਹਨਾਂ ਦੇ ਵੀ ਮਾਂ ਪਿਓ ਕੋਈ ਪੇਸ਼ਾ ਕਰਦੇ ਹੋਣਗੇ ਨਾ? ਮੇਰੀ ਮਾਂ ਨੇ ਵੀ ਸਕੂਲ ਵਿੱਚ ਬਾਪ ਦਾ ਨਾਮ ਪਤਾ ਨਹੀਂ ਕੀ ਲਿਖਵਾ ਦਿੱਤਾ, ਮੈਂ ਭੁੱਲ ਗਿਆ। ਦਿਸ਼ਾ ਦੱਸਣ ਲੱਗਿਆ ਵੀ ਕਲਾਸ ਵਿੱਚ ਮਾਸਟਰ ਨੇ ਪੁੱਛਿਆ ਵੀ ਨਾਮ ਕੀ ਹੈ। ਮੈਂ ਆਖਿਆ ਵੀ ਜਗਦੀਸ਼ ਰਾਏ। ਫਿਰ ਮਾਸਟਰ ਨੇ ਪੁੱਛਿਆ ਵੀ ਬਾਪ ਦਾ ਨਾਮ ਕੀ ਹੈ। ਮੈਨੂੰ ਯਕਦਮ ਚੇਤਾ ਨਾ ਆਇਆ, ਘਬਰਾ ਕੇ ਆਖ ਦਿੱਤਾ ਵੀ ਮਹਾਤਮਾ ਗਾਂਧੀ। ਟੀਚਰ ਤੇ ਕਲਾਸ ਹੱਸਣ ਲੱਗੇ। ਭਲਾ ਗਾਂਧੀ ਨੂੰ ਸਾਰੇ ਪਿਤਾ ਆਖਦੇ ਨੇ ਨਾ, ਫਿਰ ਉਹ ਮੇਰਾ ਪਿਤਾ ਕਿਉਂ ਨਹੀਂ ਹੋ ਸਕਦਾ? ਹੁਣ ਮੈਨੂੰ ਮਹਾਤਮਾ ਗਾਂਧੀ ਦਾ ਛੇਲਾ ਕਹਿ ਕੇ ਛੇੜਨ ਲੱਗੇ ਉਹ। ਮੈਂ ਸਕੂਲ ਜਾਣਾ ਹੀ ਬੰਦ ਕਰਤਾ। ਹੁਣ ਮੈਂ ਇੱਕ ਪੱਤਰ ਕਾਲੀ ਮਾਂ ਨੂੰ ਲਿਖਿਆ ਹੈ ਕਿ ਇੱਕ ਪੱਤਰ ਪ੍ਰਧਾਨ ਮੰਤਰੀ ਨੂੰ ਲਿਖਿਆ, ਕੱਲ੍ਹ ਦਿਖਾਊਂਗਾ। ਤੂੰ ਕੱਲ੍ਹ ਨੂੰ ਮੇਰੇ ਨਾਲ ਚੱਲੀਂ, ਤੈਨੂੰ ਹੋਟਲ ਵਿੱਚ ਕੰਮ ਦਵਾਊਂਗਾ। ਖਾਣ ਦੇ ਮਜ਼ੇ ਨੇ, ਖੋਖੇ ਨੇ ਦਿਸ਼ੇ ਨੂੰ ਸੁਪਨੇ ਵਿਖਾਏ। ਕੰਮ ਨਹੀਂ, ਪੇਸ਼ਾ ਬੋਲ ਪੇਸ਼ਾ, ਮੱਟੂ ਨੇ ਖੋਖੇ ਨੂੰ ਦਰੁਸਤ ਕਰਨਾ ਚਾਹਿਆ। ਰਾਤ ਹੋਰ ਡੂੰਘੀ ਹੋ ਗਈ ਹੈ। ਸੜਕਾਂ ਤੇ ਬੱਸਾਂ ਟੈਕਸੀਆਂ ਦੀ ਆਵਾਜਾਈ ਘਟ ਰਹੀ ਹੈ। ਪਾਨ ਵਾਲੀ ਕੋਈ ਟਾਵੀਂ ਦੁਕਾਨ ਹੀ ਖੁੱਲ੍ਹੀ ਹੈ ਹੁਣ। ਟੇਪ ਰਿਕਾਰਡਰ ਗਾ ਗਾ ਕੇ ਹੰਭ ਗਏ ਨੇ। ਬਾਣੀਆਂ ਦੇ ਕਮਰੇ ਅੰਦਰਲੀ ਹਿੱਲ ਜੁਲ ਲਗਭਗ ਰੁਕਣ ਵਾਲੀ ਹੈ। ਬੱਚੇ ਆਪਣੇ ਆਪਣੇ ਕਮਰਿਆਂ ਵੱਲ ਪਰਤਣ ਲੱਗ ਪਏ ਨੇ। ਮੈਂ ਤਾਂ ਉੱਪਰ ਛੱਤ 'ਤੇ ਸੌਂਦਾ, ਖੋਖੇ ਤੂੰ? ਤੁਰੇ ਜਾਂਦਿਆਂ ਮੱਟੂ ਨੇ ਪੁੱਛਿਆ ਉਹਨੂੰ। ਛੱਤ ਉੱਪਰ ਤਾਂ ਇਤਨਾ ਇਤਨਾ ਬੜਾ ਮੱਛਰ ਹੁੰਦਾ ਹੈ, ਕੰਨਾਂ ਵਿੱਚ ਕਿਸ਼ੋਰ ਕੁਮਾਰ ਕਾਫੀ ਗਾਉਣ ਲੱਗਦਾ ਹੈ। ਆਪਾਂ ਤਾਂ ਹੇਠਾਂ ਕਮਰੇ ਵਿੱਚ ਹੀ। ਕਮਰੇ ਵਿੱਚ ਤਾਂ ਇੰਨੇ ਖਟਮਲ ਹੁੰਦੇ ਨੇ, ਉਹ ਮਾਂ, ਸਵੇਰੇ ਉੱਠ ਕੇ ਇਉਂ ਲੱਗਦਾ ਹੈ ਜਿਵੇਂ ਕਿਸੇ ਨਾਲ ਲੜਾਈ ਕਰਕੇ ਆਏ ਹੋਈਏ। ਖੋਖੇ ਦੀ ਗੱਲ ਸੁਣ ਕੇ ਇਸ ਵਾਰ ਬਿੱਟੂ ਬੋਲਿਆ। ਮੈਂ ਖਟਮਲਾਂ ਤੇ ਮੱਛਰਾਂ ਬਾਰੇ ਵੀ ਪ੍ਰਧਾਨ ਮੰਤਰੀ ਨੂੰ ਪੱਤਰ ਲਿਖੂੰਗਾ, ਦਿਸ਼ਾ ਬੋਲਿਆ। ਸਾਰੇ ਹੱਸ ਪਏ। ਤੂੰ ਕੱਲ੍ਹ ਆਪਣੇ ਸਾਰੇ ਖੱਤ ਡਾਕਖਾਨੇ ਪਾ ਕੇ ਆਈਂ, ਆਖ ਕੇ ਮੱਟੂ ਆਪਣੀ ਬਾੜੀ ਵੱਲ ਦੌੜ ਗਿਆ। ਰਾਜੂ ਹੌਲੀ-ਹੌਲੀ ਪੌੜੀਆਂ ਚੜ੍ਹਿਆ, ਬੁਖਾਰ ਅਜੇ ਵੀ ਉਵੇਂ ਹੀ ਸੀਗਾ। ਦੂਸਰੇ ਬੱਚਿਆਂ ਦੀਆਂ ਕੀਤੀਆਂ ਕੁਝ ਗੱਲਾਂ ਦੀ ਉਸ ਨੂੰ ਸਮਝ ਆਉਂਦੀ ਹੈ, ਕੁਝ ਦੀ ਨਹੀਂ ਆਉਂਦੀ। ਪੌੜੀਆਂ ਚੜ੍ਹਦਾ ਉਹ ਹੈਰਾਨ ਹੁੰਦਾ ਹੈ, ਮੱਟੂ ਸੁਮਨ ਦੀਆਂ ਛਾਤੀਆਂ ਕਿਉਂ ਮਸਲਦਾ ਹੈ? ਖੋਖਾ ਉਸ ਨੂੰ ਸਮੋਸਾ ਦੇ ਕੇ ਚੁੰਮੀ ਕਿਉਂ ਲੈਂਦਾ ਹੈ? ਕਿਸੇ ਲੜਕੀ ਨੂੰ ਪਟਾਉਣ ਦਾ ਕੀ ਮਤਲਬ ਹੁੰਦਾ ਹੈ? ਸਰੀਰ ਤਪ ਰਿਹਾ ਹੈ, ਕਮਰਾ ਖੁੱਲ੍ਹਾ ਹੈ, ਉਹ ਝਾਕਦਾ ਅੰਦਰ ਵੇਖਦਾ ਹੈ, ਮਾਇਆ ਨਿਢਾਲ ਪਈ ਹੈ, ਅੱਖਾਂ ਬੰਦ ਨੇ ਉਹਦੀਆਂ।
ਰਾਜੂ ਚੁੱਪਚਾਪ ਆ ਕੇ ਭੁੱਖਾ ਹੀ ਮਾਂ ਨਾਲ ਲੇਟ ਜਾਂਦਾ ਹੈ। ਮਾਇਆ ਤ੍ਰਵਕਦੀ ਹੈ, ਫਿਰ ਬੱਚੇ ਦੇ ਤਪ ਰਹੇ ਸਰੀਰ ਨੂੰ ਆਪਣੇ ਨਾਲ ਘੁੱਟ ਕੇ ਪਿਆਰ ਕਰਦੀ ਹੈ ਉਹ। ਆ ਗਿਆ ਮੇਰਾ ਪੁੱਤਰ, ਮਾਇਆ ਉਸ ਨੂੰ ਪਿਆਰ ਕਰਦੀ ਹੈ। ਕੀ ਖਾਏਗਾ? ਕੁਝ ਨਹੀਂ ਮਾਂ। ਉਹ ਕਾਲੀ ਮਾਂ, ਕਿਤਨਾ ਤੇਜ਼ ਬੁਖਾਰ ਹੈ। ਕੱਲ੍ਹ ਆਪਾਂ ਵਿਕਾਸ ਸਮਿਤੀ ਵਾਲਿਆਂ ਤੋਂ ਦਵਾਈ ਲੈ ਕੇ ਆਵਾਂਗੇ, ਆਖਦਿਆਂ ਮਾਇਆ ਦੀਆਂ ਅੱਖਾਂ ਨਮ ਹੋ ਗਈਆਂ। ਫਿਰ ਦੋਹਾਂ ਨੂੰ ਪਤਾ ਹੀ ਨਹੀਂ ਲੱਗਿਆ ਥੱਕੀ ਹੋਈ ਮਾਂ ਤੇ ਬੁਖਾਰ ਨਾਲ ਨਿਢਾਲ ਹੋਇਆ ਪੁੱਤਰ ਕਦੋਂ ਘੂਕ ਸੌਂ ਗਏ। ਕਦੇ-ਕਦੇ ਅਚਾਨਕ ਉੱਭਰੇ ਰੌਲੇ ਤੋਂ ਕੋਈ ਲੜਕੀ ਅੱਬੜਵਾਹੀ ਜਾਗ ਉੱਠਦੀ ਹੈ, ਫਿਰ ਮੱਛਰਾਂ ਤੇ ਖਟਮਲਾਂ ਨੂੰ ਗਾਲਾਂ ਕੱਢਦੀ ਫਿਰ ਸੌਣ ਦਾ ਯਤਨ ਕਰਦੀ ਹੈ। ਐਨੇ ਵਿੱਚ ਪਹਿਰ ਦੇ ਤੜਕੇ ਮਿਲਕ ਸਪਲਾਈ ਵਾਲੀਆਂ ਵੈਨਾਂ ਦੀ ਦਗੜ-ਦਗੜ ਸੁਣਾਈ ਦੇਣ ਲੱਗਦੀ ਹੈ। ਕਈ ਬੇਸਬਰੇ ਭਗਤ ਮੰਦਰਾਂ ਵਿੱਚ ਘੰਟੀਆਂ ਵਜਾਉਣ ਲੱਗਦੇ ਨੇ। ਹੌਲੀ-ਹੌਲੀ ਰਾਤ ਸਵੇਰ ਵੱਲ ਸਰਕਣ ਲੱਗਦੀ ਹੈ। ਹੁਣ ਕਲਕੱਤਾ ਮਹਾਨਗਰ ਮੂੰਹ ਹਨੇਰੇ 3 ਵਜੇ ਪਹਿਲਾਂ ਹੀ ਜਾਗ ਪੈਂਦਾ ਹੈ। ਉਂਝ ਤਾਂ ਅੱਧੀ ਰਾਤ ਤੱਕ ਜਾਂ ਦੇਰ ਰਾਤ ਚੱਲਣ ਵਾਲੀਆਂ ਮੇਲ ਟ੍ਰੇਨਾਂ ਦੇ ਮੁਸਾਫਰ ਸਾਰੀ ਰਾਤ ਤੁਰੇ ਫਿਰਦੇ ਰਹਿੰਦੇ ਨੇ ਉੱਥੇ। ਟੈਕਸੀਆਂ ਤੇ ਪ੍ਰਾਈਵੇਟ ਕਾਰਾਂ ਇਸ ਮਹਾਨਗਰ ਦੀਆਂ ਸੜਕਾਂ ਨੂੰ ਕਦੇ ਵੀ ਸੌਣ ਨਹੀਂ ਦਿੰਦੀਆਂ, ਪਰ ਲਾਲ ਬੱਤੀ ਖੇਤਰ ਦੀ ਬਦਬੂ ਮਾਰਦੀ ਸੁੱਕੀ ਨਦੀ ਦੀਆਂ ਜਲਪਰੀਆਂ ਦਿਨ ਦੇ 11 ਵਜੇ ਤੱਕ ਬੇਖਬਰ ਹੋ ਕੇ ਘੂਕ ਸੁੱਤੀਆਂ ਰਹਿੰਦੀਆਂ ਨੇ। ਨੌਕਰ ਮੌਸੀਆਂ ਜਾਂ ਛੋਟੇ ਬੱਚੇ ਜਲਦੀ ਉੱਠ ਜਾਂਦੇ ਨੇ। ਨੌਕਰ ਸੁੱਤੀਆਂ ਬੇਗਮਾਂ ਲਈ ਚਾਹ ਤੇ ਖਾਣੇ ਦੇ ਪ੍ਰਬੰਧ ਵਿੱਚ ਜੁਟ ਜਾਂਦੇ ਨੇ। ਬੱਚੇ ਹੇਠਾਂ ਸੜਕ ਤੇ ਨਿਕਲ ਆਉਂਦੇ ਨੇ। ਰਾਜੂ ਵੀ ਜਲਦੀ ਉੱਠ ਗਿਆ, ਦੇਖਦਾ ਹੈ ਵੀ ਉਹਦੀ ਮਾਂ ਅਰਧ ਨਗਨ ਅਵਸਥਾ ਵਿੱਚ ਬੇਪਰਵਾਹੀ ਸੁੱਤੀ ਪਈ ਹੈ। ਇੱਕ ਪਲ ਉਹ ਸੁੱਤੀ ਪਈ ਮਾਂ ਵੱਲ ਝਾਕਦਾ ਰਹਿੰਦਾ ਹੈ, ਫਿਰ ਡਰ ਕੇ ਅਚਾਨਕ ਆਸੇ-ਪਾਸੇ ਵੇਖਣ ਲੱਗਦਾ ਹੈ, ਜਿਵੇਂ ਉਸਨੇ ਕੋਈ ਪਾਪ ਕੀਤਾ ਹੋਵੇ ਤੇ ਕਿਸੇ ਨੇ ਵੇਖ ਲਿਆ ਹੋਵੇ ਉਹਨੂੰ। ਉਹ ਪਲੰਘ ਤੋਂ ਹੇਠਾਂ ਉਤਰਦਾ ਹੈ, ਇੱਕ ਖਾਸ ਜਗ੍ਹਾ ਤੇ ਰੱਖੇ ਪੈਸਿਆਂ ਵਿੱਚੋਂ 1 ਰੁਪਈਆ ਚੁੱਕਦਾ ਹੈ ਤੇ ਬੂਹਾ ਖੋਲ੍ਹ ਕੇ ਬਾਹਰ ਆ ਜਾਂਦਾ ਉਹ। ਅਜੇ ਸਭਨਾਂ ਕਮਰਿਆਂ ਦੇ ਦਰਵਾਜ਼ੇ ਬੰਦ ਨੇ। ਰਾਜੂ ਹੌਲੀ-ਹੌਲੀ ਪੌੜੀਆਂ ਉਤਰਦਾ ਹੈ। ਬੁਖਾਰ ਕੁਝ ਘਟ ਤਾਂ ਗਿਆ ਹੈ, ਪਰ ਅੱਖਾਂ ਅਜੇ ਵੀ ਭਾਰੀਆਂ-ਭਾਰੀਆਂ ਨੇ ਉਹਦੀਆਂ। ਸਿਰ ਵਿੱਚ ਵੀ ਥੋੜ੍ਹਾ ਦਰਦ ਹੈ, ਫਿਰ ਵੀ ਕੱਲ੍ਹ ਜਿੰਨੀ ਤਕਲੀਫ ਨਹੀਂ ਹੈਗੀ। ਉਹ ਫੁੱਟਪਾਥ ਤੇ ਬਣੀ ਇੱਕ ਆਰਜ਼ੀ ਚਾਹ ਦੀ ਦੁਕਾਨ ਤੇ ਆਉਂਦਾ ਹੈ। ਦੁਕਾਨਦਾਰ ਉਸ ਨੂੰ ਜਾਣਦਾ ਹੈ, ਦੇਖਦਿਆਂ ਹੀ ਭਾਂਡੇ ਵਿੱਚ ਚਾਹ ਪਾ ਕੇ ਫੜਾਉਂਦਾ ਉਹਨੂੰ। ਦੁਕਾਨ ਵਿਚਲੇ ਛੋਟੇ ਸ਼ੀਸ਼ੇ ਦੇ ਸ਼ੋਅ ਕੇਸ ਵਿੱਚ ਸਮੋਸੇ ਵੀ ਪਏ ਨੇ, ਵੇਸਣ ਦੇ ਲੱਡੂ ਵੀ ਤੇ ਨਿਮਕੀਆਂ ਮੱਠੀਆਂ ਵੀ। ਰਾਜੂ ਸਭਨਾਂ ਵੱਲ ਤੱਕਦਾ ਹੈ, ਇੱਕ ਨਿਮਕੀ ਵੀ ਦੇ। ਉਹ ਜਾਣਦਾ ਹੈ ਵੀ 1 ਰੁਪਈਏ ਵਿੱਚ ਕਿੰਨਾ ਕੁ ਕੁਝ ਲਿਆ ਜਾ ਸਕਦਾ ਹੈ। ਚਾਹ ਪੀ ਕੇ ਉਸਨੇ ਖਾਲੀ ਭਾਂਡਾ ਦੂਰ ਵਗਾ ਮਾਰਿਆ ਤੇ ਪਾਰਕ ਵੱਲ ਚਲਿਆ ਗਿਆ ਉਹ। ਇੱਥੇ ਉਸ ਨੂੰ ਦੀਸ਼ਾ, ਬਿੱਟੂ ਤੇ ਖੋਖੇ ਦੇ ਮਿਲਣ ਦੀ ਝਾਕ ਹੈ। ਮੱਟੂ ਬਾਰੇ ਉਸ ਨੂੰ ਪਤਾ ਹੈ ਵੀ ਉਹ ਤਾਂ ਸਵੇਰੇ ਹੀ ਹਾਵੜਾ ਸਟੇਸ਼ਨ ਵੱਲ ਨਿਕਲ ਜਾਂਦਾ ਹੈ। ਉੱਥੇ ਉਂਘਦੇ ਜਾਂ ਅਵੇਸਲੇ ਮੁਸਾਫਰਾਂ ਦੇ ਅਟੈਚੀ ਕੇਸ, ਬੈਗ, ਕੱਪੜੇ ਜਾਂ ਜੋ ਵੀ ਹੱਥ ਲੱਗੇ ਖਿਸਕਾ ਲਿਆਉਂਦਾ ਉਹ। ਮੁਸੀਬਤ ਵਿੱਚ ਫਸਣ ਤੇ ਪੁਲਿਸ ਵਾਲੇ ਉਹਦੀ ਹਿਫਾਜ਼ਤ ਕਰਦੇ ਨੇ। ਰਾਜੂ ਨੂੰ ਤਾਂ ਇਹ ਵੀ ਪਤਾ ਹੈ ਵੀ ਮੱਟੂ ਕਦੇ-ਕਦੇ ਸ਼ਰਾਬ ਵੀ ਪੀਂਦਾ ਹੈ। ਦੀਸ਼ਾ ਪਾਰਕ ਵੱਲ ਆਉਂਦਾ ਦਿਸਿਆ ਤਾਂ ਰਾਜੂ ਖੁਸ਼ ਹੋ ਗਿਆ। ਦੀਸ਼ੇ ਦੇ ਹੱਥ ਵਿੱਚ ਇੱਕ ਕਾਪੀ ਹੈ। ਤੈਨੂੰ ਤਾਂ ਕੱਲ੍ਹ ਬੁਖਾਰ ਸੀਗਾ ਨਾ? ਦੀਸ਼ੇ ਨੇ ਪੁੱਛਿਆ। ਹਾਂ, ਅਜੇ ਵੀ ਹੈਗਾ ਥੋੜ੍ਹਾ। ਫਿਰ ਬਾਹਰ ਕਿਉਂ ਆਇਆ? ਕਮਰੇ ਵਿੱਚ ਸਾਹ ਘੁੱਟਦਾ ਹੈ, ਪਤਾ ਨਹੀਂ ਕਿਸ ਤਰ੍ਹਾਂ ਦੀ ਬਾਸ ਆਉਂਦੀ ਹੈ ਉੱਥੇ। ਉਲਟੀ ਆਉਣ ਨੂੰ ਮਨ ਕਰਦਾ ਹੈ ਤੇ ਫਿਰ ਮਾਂ ਇਸ ਤਰ੍ਹਾਂ ਸੌਂਦੀ ਹੈ, ਸਾਰੀਆਂ ਬਾਹਾਂ ਲੱਤਾਂ ਇੱਕਦਮ ਫੈਲਾ ਕੇ। ਉਹ ਕਾਲੀ ਮਾਂ ਜਾਪਦਾ ਵੀ ਦੁਰਗਾ ਮਾਂ ਪਲੰਘ ਤੇ ਸੌਂ ਰਹੀ ਹੈ। ਪੈਰਾਂ ਹੇਠ ਰਾਖਸ਼, ਇੱਕ ਹੱਥ ਵਿੱਚ ਤ੍ਰਿਸ਼ੂਲ, ਦੂਸਰੇ ਹੱਥ ਵਿੱਚ ਰਾਖਸ਼ ਦੀ ਮੁੰਡੀ।
ਤੂੰ ਆਪਣੀ ਮਾਂ ਕੋਲ ਸੌਂਦਾ ਹੈ? ਹਾਂ, ਰਾਜੂ ਨੇ ਮਾਣ ਨਾਲ ਦੱਸਿਆ। ਮੈਂ ਤਾਂ ਨੌਕਰ ਦੇ ਕਮਰੇ ਵਿੱਚ ਸੌਣ ਲੱਗ ਪਿਆ ਹੁਣ। ਪਹਿਲਾਂ ਮਾਂ ਕੋਲ ਸੌਂਦਾ ਹੁੰਦਾ ਸੀ। ਇੱਕ ਦਿਨ ਪਤਾ ਨਹੀਂ ਮੇਰੀ ਜਾਗ ਕਿਵੇਂ ਖੁੱਲ੍ਹ ਗਈ। ਕੋਈ ਮਾਂ ਨੂੰ ਚਿੰਬੜਿਆ ਉਸ 'ਤੇ ਲੇਟਿਆ ਹੋਇਆ ਸੀਗਾ। ਮੈਂ ਦੂਸਰੇ ਪਾਸੇ ਨੂੰ ਮੂੰਹ ਕਰਕੇ ਪਿਆ ਰਿਹਾ। ਸਵੇਰੇ ਮਾਂ ਨੂੰ ਪੁੱਛਿਆ ਵੀ ਰਾਤ ਕੌਣ ਆਇਆ ਸੀ? ਮਾਂ ਨੇ ਥੱਪੜ ਮਾਰ ਕੇ ਕਿਹਾ ਵੀ ਤੇਰਾ ਬਾਪ ਸੀਗਾ। ਫਿਰ ਮਾਂ ਦੇ ਗੁੱਸੇ ਤੋਂ ਡਰਦਾ ਮੈਂ ਨੌਕਰ ਦੇ ਕਮਰੇ ਵਿੱਚ ਸੌਣ ਲੱਗ ਪਿਆ ਹੁਣ। ਸਵੇਰੇ ਸਵੇਰੇ ਕਿਤਾਬ ਕਿਉਂ ਚੁੱਕ ਲਿਆਇਆ? ਕਿਤਾਬ ਨਹੀਂ, ਕਾਪੀ ਹੈ। ਇਸ ਵਿੱਚ ਮੈਂ ਕਾਲੀ ਮਾਂ ਅਤੇ ਪ੍ਰਧਾਨ ਮੰਤਰੀ ਨੂੰ ਪੱਤਰ ਲਿਖੇ ਨੇ। ਖੋਖਾ ਆਖਦਾ ਸੀ ਨਾ ਵੀ ਮੈਨੂੰ ਦਿਖਾਈਂ। ਆਇਆ ਨਹੀਂ ਅਜੇ? ਮੈਨੂੰ ਕਹਿੰਦਾ ਸੀ ਵੀ ਤੈਨੂੰ ਹੋਟਲ ਵਿੱਚ ਕੰਮ ਦਵਾਊਂਗਾ ਕੋਈ। ਦੇਖਿਆ ਨਹੀਂ, ਅਜੇ ਨਹੀਂ ਆਇਆ। ਬਿੱਟੂ ਵੀ ਨਹੀਂ ਆਇਆ ਤੇ ਸੁਮਨ ਦੀਦੀ? ਉਦੋਂ ਹੀ ਰਾਜੂ ਨੂੰ ਖੋਖਾ ਪਾਰਕ ਵੱਲ ਆਉਂਦਾ ਦਿਸਿਆ ਤਾਂ ਰਾਜੂ ਨੇ ਖੁਸ਼ ਹੋ ਕੇ ਕਿਹਾ ਵੀ ਉਹ ਆ ਰਿਹਾ ਤੇਰਾ ਖੋਖਾ। ਖੋਖੇ ਨੂੰ ਦੇਖਦਿਆਂ ਹੀ ਦਿਸ਼ਾ ਕਾਪੀ ਵਿੱਚ ਲਿਖੇ ਪੱਤਰ ਲੱਭਣ ਲੱਗਦਾ ਹੈ ਤਾਂ ਕਾਹਲੀ ਕਾਹਲੀ ਵਰਕੇ ਫਰੋਲਦਾ ਉਹ। ਤਿਆਰ ਹੋ ਕੇ ਆਇਆ ਨਾ ਬੱਚੂ? ਆਉਂਦਿਆਂ ਹੀ ਦਿਸ਼ੇ ਨੇ ਪੁੱਛਿਆ। ਤਿਆਰ ਕਾਹਦੇ ਵਾਸਤੇ? ਦਿਸ਼ਾ ਹੈਰਾਨ ਹੋਇਆ। ਯਾਦ ਨਹੀਂ ਕਿਆ ਰਾਤ ਤੈਨੂੰ ਕਿਹਾ ਸੀ ਵੀ ਹੋਟਲ ਵਿੱਚ ਕੰਮ ਦਵਾਊਂਗਾ। ਪਰ ਕਾਲੀ ਮਾਂ ਤੇ ਪ੍ਰਧਾਨ ਮੰਤਰੀ ਨੂੰ ਲਿਖੀਆਂ ਚਿੱਠੀਆਂ ਉਹ ਸੁਣੇਗਾ ਨਹੀਂ? ਕੀ ਹੋਏਗਾ? ਮੇਰੇ ਸੁਣਨ ਨਾਲ ਕੀ ਹੋਵੇਗਾ ਦਿਸ਼ੇ? ਜਿਹੜਾ ਕੁਝ ਤੂੰ ਕਾਲੀ ਮਾਂ ਤੇ ਪ੍ਰਧਾਨ ਮੰਤਰੀ ਤੋਂ ਮੰਗਿਆ, ਕੀ ਸੁਣ ਕੇ ਮੈਂ ਦੇ ਸਕੂੰਗਾ? ਨਾ ਬਾਬਾ, ਇਹ ਖੱਤ ਤੂੰ ਕਾਲੀ ਮਾਂ ਨੂੰ ਹੀ ਸੁਣਾਈਂ। ਮੇਰੇ ਨਾਲ ਜਾਣਾ ਚਾਹੁੰਦਾ ਹੈ ਤਾਂ ਚੱਲ, ਉੱਥੇ ਕੁਝ ਖਾਣ ਨੂੰ ਮਿਲੇਗਾ। ਨਾ ਆਪਾਂ ਨੂੰ ਕਾਲੀ ਮਾਂ ਕੁਝ ਦੇ ਕੇ ਜਾਵੇਗੀ ਤੇ ਨਾ ਤੇਰਾ ਪ੍ਰਧਾਨ ਮੰਤਰੀ। ਖੋਖੇ ਦੀਆਂ ਗੱਲਾਂ ਸੁਣ ਕੇ ਦਿਸ਼ਾ ਉਦਾਸ ਹੋ ਗਿਆ। ਆਪਣੇ ਲਿਖੇ ਖੱਤ ਸੁਣਾ ਕੇ ਉਹਨੇ ਉਹਨਾਂ ਤੇ ਆਪਣੀ ਵਿਦਵਤਾ ਦਾ ਰੋਹਬ ਪਾਉਣਾ ਸੀਗਾ। ਕਿੰਨੀਆਂ ਸੋਹਣੀਆਂ ਗੱਲਾਂ ਉਸਨੇ ਪ੍ਰਧਾਨ ਮੰਤਰੀ ਨੂੰ ਲਿਖੀਆਂ ਸਨ ਕਿ ਮੇਰੀ ਮਾਂ ਕੋਲ ਅੰਕਲ ਬਹੁਤ ਆਉਂਦੇ ਨੇ, ਉਹ ਹਰ ਰੋਜ਼ ਬਿਮਾਰ ਹੋ ਜਾਂਦੀ ਹੈ। ਪ੍ਰਧਾਨ ਮੰਤਰੀ ਨੂੰ ਕਿਹਾ ਗਿਆ ਸੀ ਵੀ ਇੱਕ ਦਿਨ ਤੂੰ ਵੀ ਅੰਕਲ ਬਣ ਕੇ ਮੇਰੀ ਮਾਂ ਕੋਲ ਆਈਂ। ਕਾਲੀ ਮਾਂ ਨੂੰ ਵੀ ਬੜਾ ਕੁਝ ਲਿਖਿਆ ਸੀ ਵੀ ਸਭ ਬੇਕਾਰ। ਜਦੋਂ ਦੋਸਤਾਂ ਨੂੰ ਹੀ ਪਤਾ ਨਹੀਂ ਲੱਗੇਗਾ ਤਾਂ ਖੱਤ ਲਿਖਣ ਦਾ ਕੀ ਲਾਭ ਹੈ? ਘਰ ਜਾ ਕੇ ਇਹਨਾਂ ਨੂੰ ਫਾੜ ਦੇਵਾਂਗਾ। ਪਰ ਖੋਖੇ ਨੇ ਤਾਂ ਆਖਿਆ ਸੀ ਵੀ ਇਹਨਾਂ ਨੂੰ ਡਾਕਖਾਨੇ ਵਿੱਚ ਪਾ ਆਵਾਂ। ਪਰ ਕਾਲੀ ਮਾਂ ਦਾ ਖੱਤ ਤਾਂ ਮੰਦਰ ਵਿੱਚ ਉਸ ਦੇ ਸਾਹਮਣੇ ਰੱਖ ਆਵਾਂਗਾ। ਮੰਦਰ ਵਿੱਚ ਕਿਉਂ, ਆਪਣੇ ਕਮਰੇ ਵਿੱਚ ਹੀ ਉਹਦੀ ਤਸਵੀਰ ਕੋਲ ਰੱਖ ਦਿਆਂਗਾ। ਕੀ ਹੋਇਆ, ਜਾਏਗਾ ਨਹੀਂ? ਸੋਚਾਂ ਵਿੱਚ ਪਏ ਦਿਸ਼ੇ ਨੂੰ ਖੋਖੇ ਨੇ ਹਲੂਣਿਆ। ਜਾਣਾ ਤਾਂ ਹੈਗਾ, ਪਰ ਇਹ ਖੱਤ। ਉਸਨੇ ਖੋਖੇ ਨੂੰ ਕਾਪੀ ਦਿਖਾਈ। ਅਰੇ ਨਹੀਂ ਪੜ੍ਹਨਗੇ ਉਹ ਤੇਰੇ ਖੱਤ। ਹਰ ਕੰਮ ਲਈ ਪੈਸਾ ਚਾਹੀਦਾ ਉਹਨਾਂ ਨੂੰ। ਉਹ ਤੇਰੇ ਪਾਸ ਨਹੀਂ ਹੈਗਾ, ਮੇਰੇ ਵੀ ਪਾਸ ਨਹੀਂ ਹੈਗਾ। ਫਿਰ ਕਿਉਂ ਪੜ੍ਹਨਗੇ ਉਹ? ਉਹਨਾਂ ਦਾ ਸਮਾਂ ਬਹੁਤ ਮਹਿੰਗਾ ਹੈ। ਤੇਰੇ ਖੱਤ ਪੜ੍ਹਨ ਵਿੱਚ ਉਹ ਜਿੰਨਾ ਸਮਾਂ ਪ੍ਰਧਾਨ ਮੰਤਰੀ ਬਰਬਾਦ ਕਰੂਗਾ, ਓਨੇ ਸਮੇਂ ਵਿੱਚ ਤਾਂ ਉਹ ਕਿਸੇ ਮੁਲਕ ਨਾਲ ਸੌਦੇਬਾਜ਼ੀ ਕਰਕੇ ਢੇਰ ਪੈਸੇ ਕਮਾ ਲਊਗਾ। ਗੱਲਾਂ ਨਹੀਂ ਸੁਣਦਾ ਗਿਆ, ਹੋਟਲ ਵਿੱਚ ਬਹੁਤ ਕੁਝ ਸੁਣਨ ਨੂੰ ਮਿਲਦਾ ਹੈ। ਕੌਫੀ ਦੀਆਂ ਚੁਸਕੀਆਂ ਲੈਂਦੇ ਗਾਹਕ ਲੱਖਾਂ ਕਰੋੜਾਂ ਦੀਆਂ ਗੱਲਾਂ ਕਰਦੇ ਨੇ। ਆ ਮੇਰੇ ਨਾਲ ਚੱਲ, ਤੇਰੇ ਖੱਤਾਂ ਨਾਲ ਪੇਟ ਨਹੀਂ ਭਰੇਗਾ, ਹੋਟਲ ਵਿੱਚ ਜਾ ਕੇ ਕੁਝ ਖਾਵਾਂਗੇ। ਰਾਜੂ ਫੇਰ ਸੁਸਤ ਹੋ ਰਿਹਾ, ਜਾਪਦਾ ਵੀ ਬੁਖਾਰ ਫੇਰ ਆਵੇਗਾ। ਪਾਰਕ ਵਿੱਚੋਂ ਉਸ ਦੇ ਕਮਰੇ ਦੀ ਖਿੜਕੀ ਦਿਸਦੀ ਹੈ, ਅਜੇ ਬੰਦ ਆ ਉਹ। ਬਾਪ ਰੇ, ਇਹ ਮੰਮੀਆਂ ਵੀ ਕਿੰਨੀ ਦੇਰ ਤੱਕ ਸੌਂਦੀਆਂ ਨੇ। ਉਸ ਨੂੰ ਭੁੱਖ ਵੀ ਲੱਗ ਰਹੀ ਹੈ, ਬਾਹਾਂ ਵਿੱਚ ਦਰਦ ਵਧਣ ਲੱਗਾ ਹੈ। ਦਿਸ਼ਾ ਦੱਸਦਾ ਹੈ ਵੀ ਉਸ ਦੀਆਂ ਅੱਖਾਂ ਵੀ ਸੁਰਖ ਨੇ। ਜਦੋਂ ਖੋਖਾ ਦਿਸ਼ੇ ਨੂੰ ਹੋਟਲ ਜਾਣ ਲਈ ਤਿਆਰ ਕਰ ਲੈਂਦਾ ਹੈ ਤਾਂ ਸਾਹਮਣੇ ਮੱਟੂ ਆਉਂਦਾ ਦਿਸਦਾ ਹੈ। ਗੁੱਸੇ ਵਿੱਚ ਹੈ ਉਹ। ਚਿਹਰੇ ਤੋਂ ਹੀ ਲੱਗਦਾ ਹੈ ਜਿਵੇਂ ਸਵੇਰੇ ਸਵੇਰੇ ਮਾਰ ਖਾ ਕੇ ਆਇਆ ਹੋਵੇ। ਆਉਂਦਾ ਹੀ ਬੈਂਚ ਤੇ ਬੈਠ ਕੇ ਉਹ ਮੂੰਹ ਵਿੱਚ ਬੁੜਬੁੜ ਕਰਨ ਲੱਗਦਾ ਹੈ, ਜਿਵੇਂ ਕਿਸੇ ਨੂੰ ਗਾਲਾਂ ਕੱਢ ਰਿਹਾ ਹੋਵੇ।
ਉਸ ਦੇ ਗੁੱਸੇ ਤੇ ਰਾਜੂ ਤੇ ਦਿਸ਼ਾ ਡਰਦੇ ਨੇ। ਜੇ ਕੁਝ ਪੁੱਛ ਵੀ ਲੈਣ ਤਾਂ ਉਹ ਉਹਨਾਂ ਦੇ ਇੱਕ ਅੱਧ ਘਸੁੰਨ ਵੀ ਜੜ ਦਿੰਦਾ। ਖੋਖਾ ਵੱਡਾ ਹੈ, ਉਸ ਦੇ ਹਾਣ ਦਾ ਉਹ। ਉਹ ਨਹੀਂ ਡਰਦਾ। ਖੋਖਾ ਮੱਟੂ ਵਾਂਗ ਚੋਰੀਆਂ ਤੇ ਹੇਰਾਫੇਰੀਆਂ ਨਹੀਂ ਕਰਦਾ। ਇਹ ਸੋਚ ਕੇ ਉਹ ਆਪਣੇ ਆਪ ਨੂੰ ਮੱਟੂ ਨਾਲੋਂ ਸਾਊ ਸਮਝਦਾ ਹੈ। ਹੋਟਲ ਵਿੱਚੋਂ ਖਾਣ ਪੀਣ ਦੀਆਂ ਜੂਠੀਆਂ ਚੀਜ਼ਾਂ ਲੈ ਕੇ ਆਉਣਾ ਤਾਂ ਉਹਦੀ ਹਿੰਮਤ ਹੈ। ਉਹ ਸਭਨਾਂ ਨੂੰ ਖਵਾਉਂਦਾ ਹੈ। ਮੱਟੂ ਆਪਣੀ ਕਮਾਈ ਵੰਡ ਕੇ ਨਹੀਂ ਖਾਂਦਾ। ਪਰ ਦੋਵੇਂ ਹੀ ਸੁਮਨ ਨੂੰ ਫਸਾਉਣ ਲਈ ਜਾਲ ਸੁੱਟਦੇ ਨੇ। ਮੱਟੂ ਧੱਕੇ ਤੇ ਰੋਹਬ ਨਾਲ, ਖੋਖਾ ਖਾਣ ਵਾਲੀਆਂ ਚੀਜ਼ਾਂ ਦਾ ਲਾਲਚ ਦੇ ਕੇ। ਉਹ ਕੀ ਹੋਇਆ ਮੱਟੂ, ਐਨੀ ਸਵੇਰੇ ਸਵੇਰੇ ਕਿਸ ਨਾਲ ਲੜ ਕੇ ਆਇਆ? ਇਸ ਤਰ੍ਹਾਂ ਉਸ ਨੂੰ ਖੋਖਾ ਹੀ ਪੁੱਛਣ ਦੀ ਹਿੰਮਤ ਕਰ ਸਕਦਾ ਹੈ। ਰਾਜੂ ਤਾਂ ਦੀਸ਼ੇ ਵਰਗੇ ਦੇ ਤਾਂ ਉਹ ਗਲ ਵਿੱਚ ਹੱਥ ਦੇ ਕੇ ਰੋਹਬ ਮਾਰੇਗਾ ਵੀ ਸਾਲੇ ਤੈਨੂੰ ਕੀ, ਕੰਮ ਕਰ ਆਪਣਾ। ਪਰ ਖੋਖੇ ਨੂੰ ਇਸ ਤਰ੍ਹਾਂ ਕਹਿਣ ਜਾਂ ਰੋਹਬ ਦੇਣ ਦੀ ਸ਼ਕਤੀ ਉਸ ਵਿੱਚ ਨਹੀਂ ਹੈਗੀ। ਉਹ ਇੱਕ ਵਾਰ ਖੋਖੇ ਵੱਲ ਝਾਕਿਆ, ਫਿਰ ਗੁੱਸੇ ਵਿੱਚ ਬੋਲਿਆ ਵੀ ਉਹ ਸਾਲੀ ਮੈਨੂੰ ਹਰਾਮੀ ਆਖਦੀ ਹੈ, ਆਪਣੇ ਬਾਪ ਦਾ ਤਾਂ ਮਾਲੂਮ ਨਹੀਂ ਉਸ ਨੂੰ। ਉਹ ਸੁਮਨ ਨੇ ਰਾਤ ਵਾਲੀ ਗੱਲ ਜਾ ਕੇ ਆਪਣੀ ਮਾਂ ਨੂੰ ਦੱਸ ਦਿੱਤੀ। ਉਸ ਦੀ ਮਾਂ ਨੇ ਆ ਕੇ ਮੇਰੀ ਮਾਂ ਨਾਲ ਝਗੜਾ ਕੀਤਾ, ਮੈਨੂੰ ਕਦੇ ਕੁੱਤਾ ਕਦੇ ਸਾਂਢ ਆਖ ਕੇ ਗਾਲਾਂ ਕੱਢਣ ਲੱਗ ਪਈ ਉਹ। ਮੇਰੀ ਮਾਂ ਨੇ ਸ਼ਰਾਬ ਪੀਤੀ ਹੋਈ ਸੀ, ਉਹ ਗੁੱਸੇ ਵਿੱਚ ਆ ਕੇ ਮੇਰੇ ਸਾਹਮਣੇ ਕੱਪੜੇ ਉਤਾਰਨ ਲੱਗ ਗਈ। ਕਹਿੰਦੀ ਵੀ ਤੂੰ ਬੜਾ ਅਨੋਖਾ ਜਵਾਨ ਮਰਦ ਬਣਿਆ ਦੁਨੀਆ ਤੇ, ਜੇ ਜ਼ਿਆਦਾ ਹੀ ਅੱਗ ਲੱਗੀ ਹੈ ਤਾਂ ਮੇਰੇ ਨਾਲ ਠੰਡੀ ਕਰ ਲੈ। ਖੋਖਾ ਮਾਂ ਨੇ ਮੈਨੂੰ ਹਰਾਮੀ ਦੀ ਔਲਾਦ ਬੋਲਿਆ, ਇਸ ਵਿੱਚ ਮੇਰਾ ਕੀ ਦੋਸ਼ ਹੈ? ਉਹ ਮੱਟੂ ਦਾਦਾ, ਮਾਂ ਨੇ ਬੋਲ ਦਿੱਤਾ ਤਾਂ ਕੀ ਹੋਇਆ? ਸਕੂਲ ਵਿੱਚ ਸਾਰੇ ਬੱਚੇ ਆਪਾਂ ਨੂੰ ਹਰਾਮੀ ਬੋਲਦੇ ਨੇ। ਦੀਸ਼ੇ ਦੇ ਸਕੂਲ ਦੀ ਗੱਲ ਦੱਸ ਕੇ ਉਸ ਨੂੰ ਸਹਿਜ ਕਰਨਾ ਚਾਹਿਆ। ਉਹ ਆਪ ਸਾਰੇ ਬੇਵਕੂਫ ਨੇ, ਉਹਨਾਂ ਨੂੰ ਆਪਣੇ ਬਾਪ ਦਾ ਮਾਲੂਮ ਹੈ ਕਿਆ? ਟੀਚਰ ਨੂੰ ਆਪਣੇ ਬਾਪ ਦਾ ਮਾਲੂਮ ਹੈ ਕਿਆ? ਤੇ ਤੇਰਾ ਖਤ ਵਾਲਾ ਪ੍ਰਧਾਨ ਮੰਤਰੀ ਜੀ ਕਰਦਾ ਵੀ ਸਭ ਨੂੰ ਹਿੱਟ ਕਰ ਦਿਆਂ। ਉਸਨੇ ਕੋਲ ਪਏ ਪੱਥਰ ਨੂੰ ਜ਼ੋਰ ਨਾਲ ਠੁੱਡਾ ਮਾਰਿਆ। ਰਬੜ ਦੀਆਂ ਚੱਪਲਾਂ ਕਾਰਨ ਪੈਰ ਦੇ ਅੰਗੂਠੇ ਤੇ ਚੋਟ ਲੱਗੀ, ਭਿਆਨਕ ਦਰਦ ਹੋਇਆ ਤਾਂ ਉਸਨੇ ਬੈਠ ਕੇ ਹੱਥਾਂ ਨਾਲ ਅੰਗੂਠਾ ਘੁੱਟ ਲਿਆ। ਅੱਖਾਂ ਵਿੱਚ ਪਾਣੀ ਸਿਮਾਇਆ। ਕੁਝ ਦੇਰ ਉਹ ਵੀ ਬੈਠਾ ਰਿਹਾ ਉਹ। ਫਿਰ ਉੱਠ ਖੜਾ ਹੋਇਆ ਤੇ ਲੰਗ ਮਾਰ ਕੇ ਤੁਰਦੇ ਨੇ ਆਖਿਆ ਵੀ ਆਓ ਕਚੌਰੀਆਂ ਖਾਈਏ। ਪੈਸੇ? ਰਾਜੂ ਨੇ ਪੁੱਛਿਆ। ਹੈਗੇ ਨੇ, ਮੱਟੂ ਨੇ ਜੇਬ ਵਿੱਚੋਂ ਪੈਸੇ ਕੱਢ ਕੇ ਵਿਖਾਏ। ਦੀਸ਼ਾ ਤੇ ਰਾਜੂ ਖੁਸ਼ ਹੋ ਗਏ। ਖੋਖਾ ਤੁਰ ਚੱਲਿਆ ਤਾਂ ਮੱਟੂ ਨੇ ਪੁੱਛਿਆ ਵੀ ਤੂੰ ਨਹੀਂ ਖਾਏਗਾ ਕਚੌਰੀਆਂ? ਨਾ, ਮੈਂ ਤਾਂ ਹੋਟਲ ਚੱਲਿਆ, ਪਹਿਲਾਂ ਹੀ ਦੇਰ ਹੋ ਗਈ ਹੈ। ਆਖ ਕੇ ਉਹ ਚਲਿਆ ਗਿਆ। ਮੱਟੂ, ਦੀਸ਼ਾ ਤੇ ਰਾਜੂ ਪਾਰਕ ਦੇ ਪਰਲੇ ਪਾਸੇ ਬਣੇ ਇੱਕ ਛੋਟੇ ਜਿਹੇ ਹੋਟਲ ਵੱਲ ਤੁਰ ਪੈਂਦੇ ਨੇ। ਮੱਟੂ ਦੇ ਪੈਰ ਦਾ ਅੰਗੂਠਾ ਅਜੇ ਵੀ ਦਰਦ ਕਰ ਰਿਹਾ ਹੈ। ਹੋਟਲ ਤੇ ਸੁਮਨ ਪਹਿਲਾਂ ਹੀ ਖੜੀ ਹੈ, ਇੱਕ ਹੱਥ ਵਿੱਚ ਲਿਫਾਫਾ ਹੈ, ਕਚੌਰੀਆਂ ਲੈਣ ਆਈ ਆ ਉਹ। ਉਸ ਨੂੰ ਦੇਖਦਿਆਂ ਹੀ ਮੱਟੂ ਦਾ ਗੁੱਸਾ ਭੜਕ ਪੈਂਦਾ ਹੈ। ਉਸ ਨੂੰ ਜਾ ਕੇ ਵਾਲਾਂ ਤੋਂ ਫੜ ਲੈਂਦਾ ਉਹ। ਬੇਵਕੂਫੇ, ਘਰ ਜਾ ਕੇ ਮਾਂ ਨੂੰ ਕਿਉਂ ਦੱਸਿਆ? ਅਰੇ ਛੋੜ, ਉਹੀ ਮਾਂ ਕੀ ਕਰਦਾ ਹੈ, ਮਾਂ ਨੂੰ ਫੇਰ ਦੱਸਾਂਗੀ। ਕਚੀਸ ਵੱਟਦਿਆਂ ਸੁਮਨ ਨੇ ਫੇਰ ਧਮਕੀ ਦਿੱਤੀ। ਦੱਸੇਂਗੀ ਬੋਲ। ਮੱਟੂ ਨੇ ਉਸ ਦੇ ਵਾਲਾਂ ਨੂੰ ਹੋਰ ਮਰੋੜਾ ਦਿੱਤਾ, ਉਹਦੀ ਚੀਕ ਨਿਕਲ ਗਈ। ਇੱਕ ਹੋਰ ਵਡੇਰੀ ਉਮਰ ਦੇ ਭੱਦਰ ਦਿਸਦੇ ਪੁਰਸ਼ ਨੇ ਮੱਟੂ ਨੂੰ ਰੋਕਣਾ ਚਾਹਿਆ ਵੀ ਇਹ ਛੋਕਰੇ ਛੱਡ ਇਹਨੂੰ, ਸਾਡੇ ਮਾਮਲੇ ਵਿੱਚ ਨਹੀਂ ਬੋਲਣਾ, ਕਹਿ ਦਿੰਨਾ। ਚਾਹ ਪੀ ਰਹੇ ਭੱਦਰ ਪੁਰਸ਼ ਵੱਲ ਮੱਟੂ ਗੁੱਸੇ ਨਾਲ ਝਾਕਿਆ। ਅਰੇ ਓ ਪਸ਼ੂ, ਕੌਣ ਹੈ ਤੂੰ? ਭੱਦਰ ਪੁਰਸ਼ ਨੇ ਆਪਣਾ ਅਨਾਦਰ ਮਹਿਸੂਸ ਕਰਦਿਆਂ ਗੁੱਸਾ ਦਿਖਾਇਆ। ਉਦੋਂ ਹੀ ਸੁਮਨ ਝਟਕੇ ਨਾਲ ਵਾਲ ਛਡਾ ਕੇ ਭੱਜ ਗਈ। ਫਿਰ ਮੱਟੂ, ਦੀਸ਼ਾ ਤੇ ਰਾਜੂ ਕਚੌਰੀਆਂ ਖਾਣ ਲੱਗ ਪਏ। ਉਹ ਇੱਕ ਦੂਜੇ ਨੂੰ ਛੇੜ ਕੇ ਹੱਸਣ ਲੱਗੇ। ਮੱਟੂ ਦਾ ਗੁੱਸਾ ਪਤਾ ਨਹੀਂ ਕਿੱਧਰ ਗਿਆ ਹੁਣ। ਦੀਸ਼ੇ, ਇੱਕ ਖੱਤ ਕਾਲੀ ਮਾਂ ਨੂੰ ਹੋਰ ਲਿਖੀਂ। ਮੱਟੂ ਹੁਣ ਪੂਰਾ ਖੁਸ਼ ਹੈ। ਕੀ ਲਿਖਾਂ? ਲਿਖ ਕੇ ਪੁੱਛੀਂ ਵੀ ਹਰਾਮੀਆਂ ਨੂੰ ਪੈਦਾ ਕਰਨਾ ਜ਼ਰੂਰੀ ਹੁੰਦਾ ਕਿਆ। ਫਿਰ ਤਿੰਨੋਂ ਹੱਸ ਪੈਂਦੇ ਨੇ। ਹੱਸਦਿਆਂ ਹੱਸਦਿਆਂ ਰਾਜੂ ਨੂੰ ਹੱਥੂ ਆ ਜਾਂਦਾ। ਇਹਨਾਂ ਬੱਚਿਆਂ ਨੂੰ ਇਸ ਤਰ੍ਹਾਂ ਖਰਮਸਤੀ ਕਰਦੇ ਵੇਖ ਕੇ ਦੋ ਵਡੇਰੀ ਉਮਰ ਦੇ ਗਾਹਕ ਉੱਠ ਕੇ ਚਲੇ ਗਏ। ਦੀਸ਼ਾ, ਰਾਜੂ ਤੇ ਮੱਟੂ ਸ਼ਰਾਰਤਾਂ ਕਰਦੇ ਤੇ ਰਾਹ ਵਿੱਚ ਖਾਲੀ ਡੱਬੀਆਂ ਢੱਕਣਾਂ ਨੂੰ ਠੋਕਰਾਂ ਮਾਰਦੇ ਫਿਰ ਪਾਰਕ ਵਿੱਚ ਆ ਗਏ।
ਉਧਰ ਮੱਟੂ ਦੇ ਕਮਰੇ ਵਿੱਚੋਂ ਉੱਚੀ ਉੱਚੀ ਬੋਲਣ ਦੀਆਂ ਆਵਾਜ਼ਾਂ ਪਾਰਕ ਤੱਕ ਆ ਰਹੀਆਂ ਸਨ। ਲੱਗਦਾ ਹੈ ਵੀ ਸੁਮਨ ਦੀ ਮਾਂ ਫੇਰ ਝਗੜਾ ਕਰ ਰਹੀ ਹੈ। ਮੱਟੂ ਨੇ ਅੰਦਾਜ਼ਾ ਲਗਾਇਆ, ਜੇ ਘਰ ਗਿਆ ਤਾਂ ਇਸ ਵਾਰ ਮਾਰ ਵੀ ਪਵੇਗੀ। ਇਹਦਾ ਮਤਲਬ ਹੈ ਵੀ ਘਰ ਜਾਣ ਤੋਂ ਛੁੱਟੀ, ਹਾਵੜਾ ਸਟੇਸ਼ਨ ਜਾਣ ਲਈ ਤਾਂ ਬੜੀ ਦੇਰ ਹੋ ਗਈ ਹੈ, ਫਿਰ ਇੱਥੇ ਪਾਰਕ ਵਿੱਚ ਹੀ। ਸੁਮਨ ਫੇਰ ਬਾਹਰ ਨਿਕਲੀ ਹੈ। ਮੱਟੂ ਨੇ ਮੂੰਹ ਵਿੱਚ ਉਂਗਲ ਪਾ ਕੇ ਸੀਟੀ ਵਜਾਈ ਤੇ ਮੂੰਹ ਘੁਮਾ ਲਿਆ ਉਹਨੇ। ਉਸ ਦਾ ਜੀ ਕੀਤਾ ਵੀ ਸੁਮਨ ਦਾ ਪਿੱਛਾ ਕਰੇ। ਕੁਝ ਦੂਰ ਜਾ ਕੇ ਸੁਮਨ ਪਾਰਕ ਵੱਲ ਝਾਕੀ। ਮੱਟੂ ਨੇ ਫੇਰ ਸੀਟੀ ਵਜਾਈ। ਵਕਤ ਲੰਘ ਨਹੀਂ ਰਿਹਾ, ਸਵੇਰ ਦੇ 8:30-9 ਵੱਜ ਚੁੱਕੇ ਨੇ। ਸੜਕਾਂ ਤੇ ਟ੍ਰੈਫਿਕ ਦੀ ਭੀੜ ਵੱਧ ਰਹੀ ਹੈ। ਰਾਜੂ ਨੂੰ ਖਿੜਕੀ ਵਿੱਚ ਮਾਂ ਦਿਖਾਈ ਦਿੰਦੀ ਹੈ। ਸ਼ਾਇਦ ਮਾਂ ਮੈਨੂੰ ਲੱਭ ਰਹੀ ਹੈ, ਸੋਚ ਕੇ ਉਹ ਤੁਰ ਜਾਂਦਾ ਹੈ। ਦੀਸ਼ਾ 1 ਵਜੇ ਤੋਂ ਪਹਿਲਾਂ ਘਰ ਨਹੀਂ ਜਾ ਸਕਦਾ। ਮਾਂ ਨੂੰ ਝੂਠ ਬੋਲ ਕੇ ਆਉਂਦਾ ਹੈ ਕਿ ਉਹ ਸਕੂਲ ਜਾ ਰਿਹਾ ਹੈ, ਪਰ ਮਹੀਨਾ ਭਰ ਤੋਂ ਉਹ ਇੱਧਰ-ਉੱਧਰ ਭਟਕ ਕੇ ਘਰ ਮੁੜ ਜਾਂਦਾ ਹੈ। ਪਹਿਲਾਂ ਜਾਵੇਗਾ ਤਾਂ ਮਾਂ ਦੀ ਮਾਰ ਪਵੇਗੀ। ਪਾਰਕ ਵਿੱਚ ਖੜੇ ਇੱਕ ਛੋਟੇ ਜਿਹੇ ਬਰੋਟੇ ਦੀ ਛਾਂ ਵੇਖ ਕੇ ਮੱਟੂ ਲੇਟ ਜਾਂਦਾ ਹੈ। ਪਤਾ ਨਹੀਂ ਮਾਂ ਦਾ ਗੁੱਸਾ ਕਦੋਂ ਠੀਕ ਹੋਵੇਗਾ, ਅੱਖਾਂ ਬੰਦ ਕਰਕੇ ਸੋਚਦਾ ਉਹ। ਦੀਸ਼ਾ ਉਸ ਤੋਂ ਥੋੜੀ ਕੁ ਪਰੇ ਕਾਪੀ ਖੋਲੀ ਬੈਠਾ ਹੈ, ਸ਼ਾਇਦ ਕਾਲੀ ਮਾਂ ਨੂੰ ਇੱਕ ਹੋਰ ਖਤ ਲਿਖਣ ਬਾਰੇ ਸੋਚ ਰਿਹਾ ਉਹ। ਉਧਰ ਬਾੜੀਆਂ ਦੀ ਅੰਗੀਠੀਆਂ ਵਿੱਚੋਂ ਧੂੰਆਂ ਉੱਠਣਾ ਸ਼ੁਰੂ ਹੋ ਗਿਆ। ਸੋ ਦੋਸਤੋ, ਇਹ ਸੀ ਸਲਮਾ ਦੀ ਜ਼ਿੰਦਗੀ ਦਾ ਭਾਗ 6ਵਾਂ ਤੇ ਭਾਗ 7ਵਾਂ ਲੈ ਕੇ ਫੇਰ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਸੋ ਮਿਲਦੇ ਹਾਂ ਨਵੀਂ ਵੀਡੀਓ ਲੈ ਕੇ, ਉਦੋਂ ਤੱਕ ਲਈ ਸਿੱਖਦੇ ਰਹੋ, ਅੱਗੇ ਵਧਦੇ ਰਹੋ।